ਆਪਾਂ ਹੁਣ ਪਹੁੰਚ ਗਏ ਜੀ ਬਹਿਰਾਨਪੁਰ ਗੁਰਦੁਆਰਾ ਸਾਹਿਬ, ਗੁਰਦੁਆਰਾ ਬੜੀ ਸੰਗਤ ਸਾਹਿਬ ਵਿਖੇ। ਸੁਬਾਹ ਦੇ ਵੱਜੇ 6:30 ਵਜੇ। ਕੱਲ੍ਹ ਤੁਰੇ ਸੀਗੇ ਜੀ ਆਪਾਂ ਤਖਤ ਸ੍ਰੀ ਹਜ਼ੂਰ ਸਾਹਿਬ ਤੋਂ। ਬੜੀ ਸੰਗਤ ਸਾਹਿਬ ਆਪਾਂ ਜਾਂਦੇ ਹੋਏ ਵੀ ਇਹੀ ਗੁਰਦੁਆਰਾ ਸਾਹਿਬ ਰੁਕੇ ਸੀ, ਪਰ ਉਦੋਂ ਰਾਤ ਸੀਗੀ, ਹੁਣ ਸਵੇਰਾ ਗਾ। ਇੱਥੋਂ ਦੁਬਾਰਾ ਪ੍ਰਸ਼ਾਦਾ ਪਾਣੀ ਛਕ ਕੇ ਇੰਦੌਰ ਨੂੰ ਜਾਵਾਂਗੇ, ਇੰਦੌਰ ਗੁਰਦੁਆਰਾ ਸਾਹਿਬ ਰੁਕਾਂਗੇ ਬਾਬਾ ਦੀਪ ਸਿੰਘ ਜੀ ਦੇ। ਗੁਰਦੁਆਰਾ ਸਾਹਿਬ ਖੜ੍ਹੇ ਸੀਗੇ ਜੀ। ਇੱਥੇ ਹੋਰ ਵੀ ਸੰਗਤ ਆਈ ਵੀ ਆ, ਆ ਪਟਿਆਲੇ ਤੋਂ, ਉਹ ਨਾਭੇ ਤੋਂ ਖੜ੍ਹੇ ਆ ਜੀ। ਆ ਪੰਜਾਬ ਦੇ ਟਰੱਕ ਖੜ੍ਹੇ ਆ ਡਰਾਈਵਰ ਭਰਾਵਾਂ ਦੇ। ਚਾਹ ਪੀ ਕੇ ਹਟੇ ਸੀ, ਨਾਲ ਮੁੰਡੇ ਪੰਜੀਰੀ ਖਾਈ ਜਾਂਦੇ ਆ, ਭੁਜੀਆ, ਬਿਸਕੁਟ, ਉਹ ਬੌਬੀ ਖਜ਼ਾਨਚੀ। ਆਹ ਦੇਖੋ ਜੀ ਕਿੰਨਾ ਘੈਂਟ ਕੰਮ, ਕਿੰਨੇ ਸੋਹਣੇ ਲੱਗਦੇ ਆ। ਆਪਾਂ ਨੂੰ ਇੰਦੌਰ ਰਹਿ ਗਿਆ ਜੀ 120 ਕਿਲੋਮੀਟਰ। ਰਸਤੇ 'ਚ ਰੁਕੇ ਸੀਗੇ, ਭੁੱਖ ਲੱਗੀ ਸੀਗੀ, ਪ੍ਰਸ਼ਾਦੇ ਲਾਹੁਣ ਲੱਗੇ ਆ। ਉਧਰ ਮੁੰਡੇ ਫਿਲਟਰ ਸਾਫ਼ ਕਰਦੇ ਆ ਟਰੈਕਟਰ ਦਾ। ਗੰਢੇ ਕੱਟ ਲਏ? ਦੋ ਮੁੰਡੇ ਲਾਏ ਆ ਜੀ ਗੰਢੇ ਕੱਟਣ, ਗੰਢੇ ਕੱਟੀ ਜਾਂਦੇ ਆ, ਗੰਢਿਆਂ ਵਾਲੇ ਪਰੌਂਠੇ ਲਾਵਾਂਗੇ।
ਆਟਾ ਗੁੰਨ ਬਾਜੀ ਯਾਰ ਪਾ ਇੱਥੇ।
ਆਹ ਸਮਾਨ ਰਹਿ ਗਿਆ ਜੀ, ਆਟਾ ਗੁੰਨਣ ਲੱਗੇ।
ਸੀਗੇ ਜੀ ਮਿਰਚਾਂ ਲੈਣ, ਇੱਥੇ ਕੋਲ ਹੀ ਪਿੰਡ ਆ, ਉੱਥੋਂ ਮਿਰਚਾਂ ਲੈਣ ਆਏ ਸੀਗੇ ਆਪਾਂ, ਮਿਰਚਾਂ ਭੁੱਲ ਆਏ ਸੀਗੇ। ਪਰ ਇੱਕ ਗੱਲ ਹੋਰ ਪਤਾ ਲੱਗੀ ਜੀ ਇੱਥੇ ਆ ਕੇ ਵੀ ਇਹ ਲਾਲ ਪੀਸੀਆਂ ਮਿਰਚਾਂ ਖਾਂਦੇ ਹੀ ਨਹੀਂ। ਕਹਿੰਦੇ ਵੀ ਸਾਬਤੀਆਂ ਲੈ ਜਾਓ ਜੇ ਦਾਲ ਸਬਜ਼ੀ 'ਚ ਪਾਉਣੀਆਂ, ਤੇ ਪੀਸੀਆਂ ਹੋਈਆਂ ਹੈ ਨਹੀਂਗੀਆਂ, ਜੋ ਹਰੀਆਂ ਲੈ ਜਾਓ। ਉਹ ਜੀ ਮੁੰਡੇ ਲੱਗ ਗਏ ਵੀਰੇ ਰੋਟੀਆਂ ਲਾਉਣ। ਗੰਢਿਆਂ ਵਾਲੇ ਪਰੌਂਠਿਆਂ ਦਾ ਕੈਂਸਲ ਕਰਤਾ ਕੰਮ, ਸੋਇਆਬੀਨ ਦੀਆਂ ਬੜੀਆਂ ਬਣਾਉਣ ਲੱਗੇ, ਚੂਰਾ ਬੜੀਆਂ।
ਇੱਕ ਥਾਂ ਤੇ ਰੱਖ ਟੋਟਲ ਮਿੱਟੀ।
ਵੀਰੇ ਪ੍ਰਸ਼ਾਦਾ ਹੋ ਗਿਆ ਰੈਡੀ, ਦਹੀਂ, ਸੋਇਆਬੀਨ ਦੀਆਂ ਬੜੀਆਂ, ਪ੍ਰਸ਼ਾਦਾ ਉਹਦੇ।
ਖਾਣ ਲੱਗੇ ਆ।
ਪੰਪ ਤੇ ਰੁਕੇ ਸੀਗੇ ਤੇਲ ਪਵਾਉਣ ਇੰਦੌਰ ਤੋਂ ਅੱਗੇ ਆ ਕੇ, ਤੇ ਪੰਪ ਵਾਲਾ ਮੁੰਡਾ ਕਹਿੰਦਾ ਵੀ ਮੂਸੇ ਵਾਲਾ ਵੀ ਇੱਕ ਤੁਹਾਡੇ ਉੱਥੋਂ ਸਿੰਗਰ ਸੀਗਾ, ਵੀ ਮੈਨੂੰ ਉਹਦਾ ਗਾਣਾ ਲਾ ਲੈਣ ਦਿਓ।
ਆਪਾਂ ਰੁਕੇ ਸੀਗੇ ਢਾਬੇ ਤੇ, ਰਤਲਾਮ ਰਹਿ ਗਿਆ 60 ਕਿਲੋਮੀਟਰ। ਢਾਬੇ ਤੇ ਪ੍ਰਸ਼ਾਦਾ ਪਾਣੀ ਛਕ ਕੇ ਜੀ ਫਿਰ ਅੱਗੇ ਵੱਲ ਤੁਰਾਂਗੇ।